ਓਏ ਜੋਬਣਿਆ, ਕਿਵੇਂ ਐ?
ਆ ਬਾਪੂ, ਤੇਰੇ ਸੱਟਾਂ ਕਿਵੇਂ ਵੱਜੀਆਂ?
ਹੁਣ ਤਾਂ ਸਮੋਸੇ ਲਿਆਇਓ, ਜਾਂਦੀ ਨੂੰ ਪੈਸੇ ਦੇ ਦਿਓ। ਪਹਿਲਾਂ ਇੱਕ ਬੈਗ ਲੈ ਕੇ ਆਉਂਦੀ ਸੀ ਤੇਰੀ ਮਾਂ ਨਾ, ਜਾਂਦੀ ਦੇ ਚਾਰ ਚਾਰ ਬੈਗ ਕਰਕੇ ਤੋਰਦੀ ਸੀਗੀ।
ਤੂੰ ਰੋ ਨਾ ਭੈਣੇ, ਤੇਰਾ ਆਪਣਾ ਘਰ ਹੈ, ਤੂੰ ਜਿੰਨਾ ਚਿਰ ਮਰਜ਼ੀ ਰਹਿ।
Gogi ਬਤੂਰੇ ਆ।
ਹਾਂ ਮੰਮੀ।
ਮੈਥੋਂ ਤਾਂ ਗਗਨ ਨਾ ਚੁੱਪ ਚੁੱਪ ਦੇਖੀ ਨਹੀਂ ਜਾਂਦੀ ਗੀ। ਕਿੱਦਣ ਉਹਦੀ ਮਾਂ ਮੁੱਕੀ ਆ, ਬਾਹਲੀ ਮਨ ਤੇ ਲੱਗ ਗਈ ਤਾਂ।
ਹੋਰ ਮੰਮੀ, ਗੁੰਮ ਸਮਝੀ ਹੋਈ ਫਿਰਦੀ ਰਹਿੰਦੀ ਹੈਗੀ, ਮੈਂ ਵੀ ਦੇਖਦਾ ਹੀ ਰਹਿਣਾ। ਆਪਾਂ ਐਂ ਕਰਦੇ ਆਂ, ਦੋ ਚਾਰ ਦਿਨ ਨਾ ਇਹਨੂੰ ਭੇਜ ਦਿੰਦੇ ਆ ਪੇਕੀ, ਉੱਥੇ ਭਰਜਾਈ ਨਾਲ ਤੇ ਆਦੇ ਭਾਈ ਨਾਲ ਗੱਲਾਂ ਬਾਤਾਂ ਕਰਕੇ ਇਹਦਾ ਮਨ ਠੀਕ ਹੋ ਜਾਊਗਾ।
ਹਾਂ ਪੁੱਤ, ਇਹਦਾ ਭਰਾ ਤਾਂ ਬਾਹਲੀ ਮੋਹ ਕਰਦਾ, ਪਰ ਇਹਦੀ ਭਰਜਾਈਆਂ ਕਿੱਥੇ ਚੱਲਦੀਆਂ ਨੇ ਪੁੱਤ? ਤੈਨੂੰ ਪਤਾ ਹੀ ਹੈਗਾ ਮੈਂ ਤੇਰੇ ਨਾਨਕੀ ਕਿੰਨਾ ਕੁ ਜਾਂਦੀ ਆ। ਕਦੋਂ ਤੇਰੀ ਨਾਨੀ ਜਾਂਦੀ ਸੀ ਉਦੋਂ ਤਾਂ ਮੈਂ ਵਗ ਜਾਂਦੀ, ਹੁਣ ਮੈਂ ਜਾਂਦੀ ਨਹੀਂ ਗੀ। ਮੈਨੂੰ ਪਤਾ ਵੀ ਮੇਰੀਆਂ ਭਰਜਾਈਆਂ ਮੈਨੂੰ ਝੱਲਦੀਆਂ ਨਹੀਂ ਆ। ਗਗਨ ਪੁੱਤ, ਉਰੇ ਆ।
ਹਾਂਜੀ ਮੰਮੀ, ਆਉਣੀ ਆ। ਹਾਂਜੀ ਮੰਮੀ।
ਪੁੱਤ, ਮੈਂ ਸਮਝ ਸਕਦੀ ਹਾਂ ਤੇਰਾ ਦੁੱਖ, ਮਾਂ ਤਾਂ ਮਾਂ ਹੀ ਹੁੰਦੀ ਹੈਗੀ, ਪਰ ਤੂੰ ਇੰਨੀ ਨਾ ਚੁੱਪ ਚੁੱਪ ਨਾ ਰਿਹਾ ਕਰ।
ਗਗਨ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਵੀ ਤੂੰ ਦੋ ਚਾਰ ਦਿਨ ਆਪਦੇ ਪੇਕੀ ਲਾਇਆ, ਉੱਥੇ ਜਾ ਕੇ ਤੇਰਾ ਮਨ ਜਾ ਠੀਕ ਹੋ ਜਾਊਗਾ।
ਪਰ ਮੰਮੀ ਨੂੰ ਕੰਮ ਦਾ ਔਖਾ ਹੋ ਜਾਊਗਾ, ਤੁਸੀਂ ਕੰਮ ਕਿਵੇਂ ਕਰੋਗੇ ਇਕੱਲੇ?
ਨਾ ਕੋਈ ਨਾ ਪੁੱਤ, ਕੰਮ ਤਾਂ ਮੈਂ ਆਪੇ ਹੀ ਕਰ ਲੂੰਗੀ। ਤੂੰ ਚਾਰ ਦਿਨ ਪੇਕੀ ਲਾਇਆ, ਤੇਰਾ ਮਨ ਹੋਰ ਹੋ ਜਾਊਗਾ।
ਠੀਕ ਹੈ ਮੰਮੀ ਜੀ, ਫਿਰ ਮੈਂ ਕੱਲ ਨੂੰ ਹੀ ਚਲੀ ਜਾਊਂਗੀ।
ਚੱਲ ਠੀਕ ਹੈ ਪੁੱਤ, ਮੁੰਡੇ ਨੂੰ ਨਾਲ ਲੈ ਜੀ, ਨਾਲੇ ਉਹ ਚਾਰ ਦਿਨ ਨਾਨਕੀ ਲਾ ਆਊਗਾ।
ਠੀਕ ਹੈ ਮੰਮੀ। ਮੈਂ ਐਂ ਕਰਦੀ ਹਾਂ ਮੰਮੀ ਜੀ, ਅੱਜ ਸ਼ਾਮ ਨੂੰ ਸਾਗ ਬਣਾ ਲੈਂਦੇ ਆ, ਨਾਲੇ ਸੋਨੂੰ ਨਹੀਂ ਬਾਅਦ ਚ ਸਬਜ਼ੀ ਭਾਜੀ ਦਾ ਔਖਾ ਹੋਊਗਾ, ਦੋ ਦਿਨ ਸਾਗ ਹੀ ਖਾ ਲਿਓ, ਇੰਨੇ ਨੂੰ ਮੈਂ ਆ ਜਾਊਂਗੀ।
ਹਾਂ ਪੁੱਤ, ਇਹ ਵੀ ਗੱਲ ਤੇਰੀ ਠੀਕ ਆ। ਜਾ ਪੁੱਤ, ਸਾਗ ਲਿਆ ਜਾ ਕੇ ਖੇਤੋਂ, ਨਾਲੇ ਸਾਰਾ ਸਮਾਨ ਲਿਆਈ, ਚੰਗਾ?
ਲੈ ਮੰਮੀ, ਹੁਣ ਆਪਾਂ ਸਾਗ ਹੀ ਖਾਈ ਜਾਵਾਂਗੇ ਸਾਰਾ ਦਿਨ? ਆਪਾਂ ਤਾਂ ਕੁਝ ਹੋਰ ਬਣਾ ਕੇ ਖਾਵਾਂਗੇ ਸਬਜ਼ੀ ਇਹ ਤੋਂ ਬਾਅਦ।
ਨਾ ਕੋਈ ਨਾ ਪੁੱਤ, ਤੈਨੂੰ ਮੈਂ ਸਬਜ਼ੀ ਹੋਰ ਬਣਾ ਦਿਆ ਕਰੂੰਗੀ, ਤੂੰ ਕਿਹੜਾ ਮੈਨੂੰ ਸਾਗ ਲਿਆ ਦੇ, ਅੱਜ ਇਹ ਸਾਗ ਬਣਾ ਜੂਗੀ।
ਚੱਲ ਮੈਂ ਤਾਂ ਮਜ਼ਾਕ ਕਰਦਾ ਸੀ, ਮੈਂ ਲਿਆਉਣਾ ਸਾਗ, ਨਾਲੇ ਮੈਂ ਉਧਰੋਂ ਲਿਆਉਂ ਬਾਬੇ ਮੰਡੇ ਵਾਲੇ ਕਣੀਓ, ਉਧਰ ਵਧੀਆ ਬਣਦਾ ਕਹਿੰਦੇ ਜਿਹੜਾ ਉਧਰੋਂ ਲਿਆਉਣੇ ਆ।
ਠੀਕ ਆ ਪੁੱਤ, ਇਹ ਤਾਂ ਸਾਗ ਹੀ ਵਾਲਾ ਵਧੀਆ ਬਣਾਉਂਦੀ ਆ।
ਹਾਂ, ਲਿਆਉਣਾ ਚੰਗਾ ਮੈਂ।
ਚੰਗਾ ਪੁੱਤ। ਪੁੱਤ ਉਰੇ ਬੈਠਣਾ, ਤੂੰ ਰਸੋਈ ਦਾ ਕੰਮ ਨਿਮੇੜ ਲਾ, ਫਿਰ Gogi ਨਾ ਸਾਗ ਲੈ ਕੇ ਆ ਜਾਊਗਾ, ਫਿਰ ਆਪਾਂ ਸਾਗ ਬਣਾਵਾਂਗੇ। ਨਾਲੇ ਆਪਦੇ ਨਾ ਬੈਗ 'ਚ ਕੱਪੜੇ ਪਾ ਲਾ, ਤੜਕੇ ਸੁਨੇਹਾ ਵਗ ਜੀ।
ਰਸੋਈ ਦਾ ਤਾਂ ਮੰਮੀ ਨਿਮੇੜਤਾ ਮੈਂ ਸਾਰਾ ਕੰਮ, ਪਰ ਮੇਰਾ ਨਾ ਜਾਣ ਨੂੰ ਦਿਲ ਨਹੀਂ ਕਰਦਾ ਹੁਣ, ਉੱਥੇ ਕਿਹੜਾ ਮੇਰੀ ਮੰਮੀ ਹੋਣੀ ਆ।
ਕੋਈ ਨਾ ਪੁੱਤ, ਜੇ ਤੇਰੀ ਮਾਂ ਨੀ ਗੀ, ਤੇਰਾ ਪਿਓ ਤਾਂ ਹੈਗਾ ਗਾ, ਭਾਈ ਭਰਜਾਈ ਨੇਗੇ, ਤੇਰਾ ਉੱਥੇ ਜਾ ਕੇ ਨਾ ਮਨ ਹੋਰ ਹੋ ਜਾਊਗਾ। ਚਾਰ ਦਿਨ ਲਾਇਆ ਤੂੰ।
ਚਲ ਠੀਕ ਹੈ ਮੰਮੀ, ਮੈਂ ਰਸੋਈ ਦਾ ਕੰਮ ਤਾਂ ਨਿਮੇੜਤਾ, ਮੈਂ ਜਾਣ ਦੀ ਤਿਆਰੀ ਕਰ ਲੈਣੀ ਆ, ਫਿਰ ਸਾਗ ਵੀ ਬਣਾਉਣਾ ਹੋਊਗਾ, ਤੇ ਵੀ ਟਾਈਮ ਲੱਗੂਗਾ।
ਠੀਕ ਹੈ ਪੁੱਤ, ਚੰਗਾ।
ਮੇਰਾ ਪੁੱਤ ਅੱਜ ਨਾਨਕੀ ਜਾਊਗਾ। ਜੇ ਪੁੱਤ ਤੇਰੀ ਨਾਨੀ ਹੁੰਦੀ ਨਾ, ਉਹਨੂੰ ਤਾਂ ਚਾਅ ਚੜ ਜਾਣਾ ਸੀ ਵੀ ਮੇਰਾ ਦੋਤਾ ਆਉਂਦਾ। ਪਰ ਤੂੰ ਦੇਖੀ ਸਹੀ, ਉੱਥੇ ਜਦੋਂ ਆਪਾਂ ਜਾਵਾਂਗੇ ਨਾ, ਮਾਮੂ ਨਾਲ ਜਾ ਕੇ ਨਾ ਤੂੰ ਖੇਡ ਕੇ ਆਈ ਚੰਗਾ, ਨਾਲ ਚੀਜ਼ੀ ਲੈ ਆਈ, ਠੀਕ ਹੈ? ਚੱਲ ਐਂ ਕਰ, ਹੁਣ ਤੂੰ ਉੱਥੋਂ ਨਾ ਉਹਦੇ ਬੂਟ ਲਿਆ ਚੱਕ ਕੇ, ਠੀਕ ਹੈ? ਮੈਂ ਤੇਰੇ ਬੂਟ ਪਾਵਾਂ, ਮੈਂ ਉਹਨੇ ਮਾਮੂ ਨੂੰ ਫੋਨ ਕਰਦੀ ਆ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭੈਣੇ।
ਹਾਂ ਵੀਰੇ, ਹੋਰ ਠੀਕ ਹੋ ਸਾਰੇ?
ਹਾਂ ਭੈਣੇ, ਠੀਕ ਆ, ਤੁਸੀਂ ਦੱਸੋ, ਤੁਸੀਂ ਠੀਕ ਹੋ ਸਾਰੇ?
ਹਾਂ, ਬਾਪੂ ਠੀਕ ਹੈ?
ਹਾਂ, ਠੀਕ ਨੇ ਸਾਰੇ।
ਮੈਂ ਕਹਿੰਦੀ ਸੀ ਵੀਰੇ ਵੀ ਛੁੱਟੀਆਂ ਸੀਗੀਆਂ ਇਹਨੂੰ ਤੇ ਵੀ ਮੈਂ 2 ਦਿਨ ਆਉਣਾ ਸੀਗਾ।
ਕੋਈ ਨਹੀਂ ਭੈਣੇ, ਕੋਈ ਪੁੱਛਣ ਵਾਲੀ ਗੱਲ ਹੈ? ਤੁਹਾਡਾ ਆਪਦਾ ਘਰ ਹੈ, ਜਦੋਂ ਮਰਜ਼ੀ ਆਓ।
ਠੀਕ ਹੈ ਵੀਰੇ, ਬਸ ਅਸੀਂ ਤਿਆਰ ਸੀਗੇ, ਅਸੀਂ ਚੱਲਦੇ ਹਾਂ ਅੱਧੇ ਕੁ ਘੰਟੇ ਤੱਕ।
ਅੱਛਾ।
ਹਾਂ, ਬਸ ਅਸੀਂ ਆਉਣੇ ਆ ਵੀਰੇ।
ਕੋਈ ਨਹੀਂ, ਜਦੋਂ ਅੱਡੇ ਤੇ ਆ ਗਏ ਨਾ, ਉਦੋਂ ਮੈਨੂੰ ਫੋਨ ਕਰ ਦਿਓ, ਮੈਂ ਆ ਕੇ ਲੈ ਜਾਊਂਗਾ।
ਹਾਂ, ਠੀਕ ਹੈ ਵੀਰੇ, ਚਲੋ ਠੀਕ ਹੈ ਫਿਰ।
ਠੀਕ ਹੈ, ਠੀਕ ਹੈ ਭੈਣੇ।
ਠੀਕ ਹੈ। ਆ ਗਿਆ ਪੁੱਤ? ਲੈ ਜਾ, ਸ਼ੂਜ਼ ਪਾਈਏ ਆਪਾਂ। ਚਲੋ ਚੱਲੀਏ ਆਪਾਂ, ਲੇਟ ਹੋ ਜਾਵਾਂਗੇ। ਪਾਪਾ ਨੂੰ ਕਹਿੰਦੇ ਆਪਾਂ ਨੂੰ ਚੜ੍ਹਾਏ ਆਉਣਗੇ। ਠੀਕ ਹੈ, ਚਲੋ।
ਮੰਮੀ, ਆਪਾਂ ਨੂੰ ਮਾਮਾ ਲੈਣ ਆਊਗਾ?
ਨਹੀਂ ਪੁੱਤ, ਇੱਥੋਂ ਤਾਂ ਆਪਾਂ ਜਾਵਾਂਗੇ, ਉੱਥੇ ਮਾਮਾ ਆਪਾਂ ਨੂੰ ਬੱਸ ਸਟੈਂਡ ਤੇ ਲੈਣ ਆ ਜਾਊਗਾ। ਚੱਲ ਚੱਲੀਏ। ਚੱਲ ਪੁੱਤ, ਅਸੀਂ ਤਿਆਰ ਹੋ ਗਏ, ਸਾਨੂੰ ਚੜ੍ਹਾਇਆ ਆਓ ਬੱਸ ਸਟੈਂਡ ਤੇ।
ਚੱਲ ਛੱਡਿਓ ਨਾ, ਆਜੋ।
ਆ ਜਾ ਪੁੱਤ।
ਚੱਲੇ ਓਏ, ਚੌੜ ਨਾ ਕਰੀ ਚੰਗਾ ਨਾਨਕੇ ਜਾ ਕੇ।
ਚੰਗਾ ਮੰਮੀ, ਮੈਂ ਜਾਂਦੀ ਹਾਂ।
ਚੰਗਾ ਪੁੱਤ, ਜਾ ਕੇ ਫੋਨ ਕਰਦੀ ਚੰਗਾ।
ਠੀਕ ਹੈ।
2-4 ਦਿਨ ਲਾਇਓ।
ਆ ਜਾ ਪੁੱਤ।
ਵੀਰਪਾਲ।
ਹਾਂਜੀ।
ਗਗਨ ਦਾ ਫੋਨ ਆਇਆ ਸੀਗਾ, ਉਹ ਆਉਂਦੀ ਹੈਗੀ ਅੱਜ।
ਅੱਛਾ, ਉਹ ਕੀ ਕਰਨ ਆਉਂਦੀ ਹੈ ਜੀ? ਮਹੀਨਾ ਤਾਂ ਭੁਗਤ ਮਗਰੋਂ ਆ ਕੇ ਗਈ ਹੈਗੀ, ਰੋਜ਼ ਹੀ ਚੱਕ ਕੇ ਝੋਲਾ ਤੁਰ ਪੈਂਦੀ ਹੈਗੀ।
ਤੂੰ ਐਂ ਕਾਹਤੋਂ ਬੋਲੀ ਜਾਂਦੀ ਐ? ਫੇਰ ਕਿਉਂ ਕਿਹਾ ਜੇ ਆ ਜੂਗੀ, ਉਹਦਾ ਵੀ ਘਰ ਹੈਗਾ, ਜੇ 2 ਦਿਨ ਲਾ ਜੂਗੀ, ਕੁੜੀ ਹੈ ਆਪਣੀ।
ਨਾ ਉਹਦਾ ਕਾਹਦਾ ਘਰ ਹੈਗਾ? ਵਿਆਹ ਤੀ ਵਰਤੀ, ਇੰਨਾ ਖਰਚਾ ਕਰਕੇ ਉਹਦਾ ਵਿਆਹ ਕੀਤਾ ਹੈਗਾ, ਹਜੇ ਉਹਦਾ ਘਰ ਅੜੀ ਪਿਆ ਹੈਗਾ।
ਤੂੰ ਇੰਨਾ ਕੋ ਖਿਜੀ ਰਹਿੰਦੀ ਹੈ ਯਾਰ, ਮੰਮੀ ਦੀ ਮੌਤ ਤੋਂ ਬਾਅਦ ਉਹ ਪਹਿਲੀ ਵਾਰ ਤਾਂ ਰਹਿਣ ਆਉਂਦੀ ਹੈਗੀ। ਤੂੰ ਆਪਦਾ ਨਾ ਕੰਮ ਨਿਬੇੜਦਾ ਸਾਰਾ, ਉਹਦੇ ਨਾਲ ਬਹਿ ਕੇ 2 ਮਿੰਟ ਗੱਲਾਂ ਕਰ ਲਈ।
ਕਿਉਂ ਮੇਰੇ ਚਾਰ ਹੱਥ ਲੱਗੇ ਨੇ? ਕੰਮ ਕਰਦੀ ਕਰੂੰਗੀ। ਪਹਿਲਾਂ ਤਾਂ ਮੈਂ ਕੱਪੜੇ ਧੋਤੇ ਨੇ, ਹਜੇ ਮੇਰਾ ਝਾੜੂ ਪੋਚਾ ਪਿਆ ਹੈਗਾ, ਭਾਂਡਿਆਂ ਦਾ ਸ਼ੈਂਕ ਭਰਿਆ ਪਿਆ ਹੈਗਾ। ਉਹ ਤਾਂ ਬੇਲੀ ਐ, ਤੜਕੀ ਤੁਰਪੀ।
ਚੱਲ ਚੰਗਾ ਯਾਰ, ਕੁੜੀ ਹੈ ਘਰ ਦੀ, ਮੈਂ ਉਹਦੇ ਵਾਸਤੇ ਨਾ ਖਾਣ ਪੀਣ ਨੂੰ ਲੈ ਕੇ ਆਉਣਾ ਕੁਛ, ਤੂੰ ਕਰ ਲੈ ਕੰਮ ਆਪਦੇ।
ਓਏ ਉਤਾਰ।
ਹਾਂ ਬਾਪੂ।
ਕੀ ਹੋ ਗਿਆ? ਕੀ ਰੌਲਾ ਜਿਹਾ ਪਾ ਰੱਖਿਆ ਸੀ? ਬਹੂ ਨਾਲ ਕਿਉਂ ਲੜੀ ਜਾਂਦਾ ਸੀਗਾ?
ਲੜਦੇ ਨਹੀਂ ਸੀਗੇ, ਗਗਨ ਭੈਣ ਆਉਂਦੀ ਹੈਗੀ, ਉਹਦਾ ਫੋਨ ਆਇਆ ਸੀਗਾ, ਉਹ ਗੱਲਾਂ ਕਰਦੇ ਸੀ।
ਅੱਛਾ, ਓ ਹੋ, ਮੇਰੀ ਧੀ Rani ਆਉਂਦੀ ਐ।
ਮੈਂ ਵੀ ਉਹਦੇ ਵਾਸਤੇ ਸਮਾਨ ਲੈਣ ਜਾਂਦਾ ਸੀਗਾ ਖਾਣ ਪੀਣ ਨੂੰ।
ਅੱਛਾ ਅੱਛਾ, ਹਾਂ ਹਾਂ, ਲਿਆ ਮੇਰਾ ਸ਼ੇਰ ਸਮਾਨ ਲਿਆ, ਵਧੀਆ ਸਮਾਨ ਲਈ ਖਾਸਾ ਸਾਰਾ।
ਸਮਾਨ ਤਾਂ ਬਾਪੂ ਵਧੀਆ ਹੀ ਲੈ ਕੇ ਆਉਂਗਾ ਮੈਂ। ਤੂੰ ਮੈਨੂੰ ਐਂ ਦੱਸ, ਤੇਰੇ ਸੱਟ ਜੀ ਵੱਜੀ ਹੈ, ਠੀਕ ਹੈ ਹੁਣ? ਇਹ ਤੇ ਦਵਾਈ ਬੂਟੀ ਵਧੀਆ ਲਾ ਲਿਆ ਕਰ।
ਤੂੰ ਇਹ ਗੱਲ ਦੀ ਫਿਕਰ ਨਾ ਕਰ, ਕੋਈ ਨਹੀਂ, ਦਵਾਈ ਤਾਂ ਮੈਂ ਵਧੀਆ ਹੀ ਲਾਉਣਾਗਾ, ਕੁਛ ਨਹੀਂ ਹੁੰਦਾ।
ਫਿਰ ਬਾਪੂ ਮੇਰਾ ਤਾਂ ਫਰਜ਼ ਹੈ ਨਾ ਕਹਿਣ ਦਾ।
ਉਹ ਕੋਈ ਨਹੀਂ, ਫਰਜ਼ ਹੈ, ਤੂੰ ਵਧੀਆ ਸਮਾਨ ਲਿਆ ਜਾ ਕੇ ਛੇਤੀ ਦੇਣੇ।
ਚੰਗਾ ਜਾਨਾ ਬਾਪੂ, ਮੈਂ ਲਿਆਉਣਾ ਸਮਾਨ।
ਹਾਂ, ਉਹ ਮੇਰੀ ਗੱਲ ਸੁਣਨ ਨਾਲੇ ਗੇਟ ਖੋਲ ਜੀ, ਮੈਨੂੰ ਫਿਰ ਪਤਾ ਲੱਗ ਜੂਗਾ।
ਉਹ ਬਾਪੂ ਜਵਾਕਾਂ ਦੀਆਂ ਗੱਲਾਂ ਕਾਹਤੋਂ ਕਰੀ ਜਾਂਦਾ? ਹੁਣ ਗਗਨ ਭੈਣ ਆਊ ਤਾਂ ਘਰੀ ਆ ਕੇ ਗੇਟ ਖੋਲ ਕੇ ਅੰਦਰ ਆਊਗੀ।
ਉਹ ਕਮਲਿਆ, ਮੈਨੂੰ ਚਾਅ ਗਾ, ਜਾ ਵਗ ਜਾ।
ਚੰਗਾ।
ਮੰਮੀ, ਮਾਮਾ ਤਾਂ ਲੈਣ ਨਹੀਂ ਆਇਆ, ਮੈਂ ਥੱਕ ਗਿਆ।
ਹਾਂ ਪੁੱਤ। ਕੋਈ ਨਾ ਪੁੱਤ, ਉਹ ਰਹਿ ਗਿਆ ਘਰ। ਮੈਂ ਮਾਮੇ ਨੂੰ ਫੋਨ ਕੀਤਾ ਸੀ, ਮਾਮੇ ਨੇ ਚੱਕਿਆ ਨਹੀਂ, ਉਹ ਬਿਜੀ ਹੋਣਾ ਕਿਸੇ ਕੰਮ 'ਚ। ਪੁੱਤ ਬਸ ਪਹੁੰਚ ਗਏ ਆਪਾਂ ਤਾਂ, ਆ ਗਿਆ ਘਰ। ਉਹ ਬੈਠੇ ਨਾਨੂ।
ਆ ਗਏ ਸ਼ੇਰਾ।
ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਭਾਈ। ਓਏ ਜੋਬਣਿਆ, ਕਿਵੇਂ ਐ?
ਆ ਬਾਪੂ, ਤੇਰੇ ਸੱਟਾਂ ਕਿਵੇਂ ਵੱਜੀਆਂ?
ਉਹ ਭਾਈ ਕੁਛ ਨਹੀਂ ਤਾਂ ਤੂੰ ਬਹਿ ਜਾ, ਇਹ ਤਾਂ ਮੈਂ ਡਿੱਗ ਪਿਆ ਸੀ ਇੱਥੇ ਪਸ਼ੂਆਂ ਜਿਹਾਂ 'ਚ, ਮਾੜਾ ਜਿਹਾ ਗੋਹਾ ਜਿਹਾ ਹਟਾਉਂਦਾ ਸੀ।
ਆਏਂ ਕਿਵੇਂ ਡਿੱਗ ਪਿਆ?
ਉਹ ਤਿਲਕਣ ਸੀਗੀ, ਬਸ ਪੈਰ ਤਿਲਸ ਗਿਆ, ਸਮਿਆ ਨਹੀਂ ਗਿਆਗਾ।
ਲੈ ਮੈਨੂੰ ਕਿਸੇ ਨੇ ਦੱਸਿਆ ਹੀ ਨਹੀਂ, ਦੱਸਣਾ ਤਾਂ ਚਾਹੀਦਾ ਸੀ ਮੈਨੂੰ।
ਉਹ ਕੋਈ ਨਹੀਂ ਭਾਈ, ਦੱਸਣ ਵਾਲੀ ਕੀ ਗੱਲ ਹੈਗੀ। ਉਹ ਭਾਈ ਤੈਨੂੰ ਤਾਂ ਤਾਂ ਨਹੀਂ ਦੱਸਿਆ ਵੀ ਚੱਲ ਤੈਨੂੰ ਕਾਹਨੂੰ ਸੋਚ ਪੈਦਾ ਕਰਨੀ ਹੈਗੀ, ਤੇਰੀ ਮਾਂ ਕਰਕੇ ਤੂੰ ਤਾਂ ਪਹਿਲੀ ਦੁਖੀ ਹੈਗੀ।
ਫਿਰ ਵੀ ਬਾਪੂ ਮੈਨੂੰ ਦੱਸਣਾ ਤਾਂ ਹੈਗਾ ਸੀ, ਤੂੰ ਹੀ ਫੋਨ ਕਰ ਦਿੰਦਾ ਮੈਨੂੰ।
ਉਹ ਨਹੀਂ ਭਾਈ, ਇਹ ਕਾਹਨੂੰ ਦੁਖੀ ਕਰਦਾ, ਐਵੇਂ ਕਾਹਨੂੰ ਦੱਸਣਾ, ਇਹ ਕੋਈ ਦੱਸਣ ਵਾਲੀਆਂ ਗੱਲਾਂ ਨੇ ਭਲਾ।
ਭਾਬੀ ਨਹੀਂ ਦਿਖਦੀ, ਕਿੱਥੇ ਹੈਗੀ?
ਅੰਦਰ ਹੀ ਐ, ਮੈਂ ਮਾਰਦਾ ਬੋਲ। ਉਹ ਭਾਈ ਵੀਰਪਾਲ, ਉਹ ਭਾਈ ਵੀਰਪਾਲੇ, ਆ ਗਗਨ ਆਈ ਹੈਗੀ, ਲਿਆ ਪਾਣੀ ਪੂਣੀ ਲਿਆ ਪੁੱਤ।
ਬਾਪੂ ਬਸ ਮੂੰਹ ਤੇ ਹੀ ਸੱਟ ਹੈਗੀ, ਹੋਰ ਤਾਂ ਨਹੀਂ ਕਿਤੇ ਲੱਤ ਗੋਡੇ ਤੇ ਸੱਟ ਵੱਜੀ?
ਉਹ ਹਾਂ ਭਾਈ ਠੀਕ ਆ ਠੀਕ ਆ, ਉਹ ਮਾੜਾ ਜਿਹਾ ਗੋਡੇ ਤੇ ਆ ਤਾਂ ਕੋਈ ਨਹੀਂ। ਤੂੰ ਐਂ ਦੱਸ, ਤੇਰੇ ਸਹੁਰੀ ਸਾਰੇ ਠੀਕ ਨੇ?
ਹਾਂ ਬਾਪੂ, ਉੱਥੇ ਤਾਂ ਸਾਰੇ ਠੀਕ ਨੇਗੇ। ਉਹ ਮੈਨੂੰ ਕਹਿੰਦੇ ਚੱਲ ਤੂੰ 2 ਦਿਨ ਆਪਦੇ ਪੇਕੀ ਲਾਇਆ, ਤੇਰਾ ਮਨ ਹੋਰ ਹੋ ਜਾਊਗਾ ਮੇਰਾ।
ਚੱਲ ਚੱਲ ਚੰਗਾ ਕੀਤਾ ਭਾਈ। ਉਹ ਭਾਈ ਵੀਰਪਾਲ, ਆ ਜਾ, ਗਗਨ ਆ ਰਹੀ ਹੈ ਬਾਹਰੇ।
ਤੜਕੀ ਬਹਿ ਜਾਂਦਾ ਬਾਹਰ ਚ ਮੰਜਾ ਡਾ ਕੇ, ਮਾਰੀ ਜਾਂਦਾਗਾ ਬੋਲ। ਬੁੱਢੀ ਤਾਂ ਮਰ ਗਈ ਸੀ, ਇਹਨੂੰ ਵੀ ਨਾਲ ਹੀ ਲੈ ਜਾਂਦੀ, ਮੇਰਾ ਖਹਿੜਾ ਛੁੱਟ ਜਾਂਦਾ। ਗਗਨ ਆ ਗਈ, ਕੋਈ ਮਹਾਰਾਣੀ ਤਾਂ ਨਹੀਂ ਆਈ।
ਓਏ ਹੋਰ ਜੋ ਬਣਿਆ, ਪੜਦਾ ਹੁੰਨਾ?
ਸੁਣ ਗਿਆ ਮੈਨੂੰ, ਆ ਗਈ। ਮੈਂ ਕਿਹੜਾ ਬੇਲੀ ਸੀਗੀ, ਰਸੋਈ 'ਚ ਕੰਮ ਕਰਦੀ ਸੀਗੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ। ਆ ਗਈ?
ਹਾਂਜੀ।
ਪਾਣੀ ਲਿਆ ਦੇ ਭਾਈ ਵੀਰਪਾਲ ਇਹਨਾਂ ਨੂੰ, ਨਾਲੇ ਚਾਹ ਧਰ ਲੈ।
ਪਤਾ ਹੈ ਮੈਨੂੰ, ਆਏ ਗਏ ਨੂੰ ਵੀ ਪਾਣੀ ਦਿੰਦੇ ਹੁੰਦੇ ਨੇਗੇ। ਮੈਂ ਪੋਚੇ ਲਾ ਕੇ ਚਾਹ ਧਰੂੰਗੀ, ਮੇਰੇ ਪੋਚੇ ਦਾ ਨਾ ਅੱਧ ਵਿਚਾਲਾ ਹੋਇਆ ਪਿਆ ਹੈਗਾ।
ਕੋਈ ਨਾ ਬਾਪੂ, ਮੈਂ ਪਾਣੀ ਪੀ ਕੇ ਚੱਲੀ ਸੀ ਤੇ ਚਾਹ ਵੀ ਪੀ ਕੇ ਆਈ ਆਂਗੀ।
ਉਹ ਚੱਲ ਕੋਈ ਨਾ ਪੁੱਤ, ਮੈਂ ਆਖਿਆ ਤੈਨੂੰ ਭੁੱਖ ਲੱਗੀ ਹੋਊਗੀ, ਦੂਰੋਂ ਆਈ ਹੈਗੀ।
ਹੋਰ ਬਾਪੂ, ਤੈਨੂੰ ਰੋਟੀ ਪਾਣੀ ਦੇ ਦਿੰਦੇ ਆ ਟਾਈਮ ਨਾਲ?
ਰੋਟੀ ਪਾਣੀ ਤਾਂ ਪੁੱਤ ਐਸਾ ਵੈਸੀ ਆ, ਕੋਈ ਗੱਲ ਨਹੀਂ, ਗੱਲ ਹੀ ਨਾ ਛੇੜ ਤੂੰ, ਠੀਕ ਆ ਬਸ ਜਿਹੜਾ ਮਿਲੀ ਜਾਂਦਾ। ਉਹ ਚੱਲ ਧੀਏ, ਤੂੰ ਬਾਹਲੀ ਫਿਕਰ ਨਾ ਕਰਿਆ ਕਰ, ਉਹਦੀ ਮਾਂ ਦਾ ਨਾ ਸੋਚਿਆ ਨਾ ਕਰ ਬਾਹਲਾ, ਉਹਨੂੰ ਸੋਚ ਕੇ ਰੋਇਆ ਨਾ ਕਰ। ਉਹ ਤਾਂ ਹੁਣ ਜਿਹੜਾ ਰੱਬ ਨੇ ਲਿਖਿਆ ਉਹ ਤਾਂ ਹੋਣਾ ਹੀ ਆ ਪੁੱਤ।
ਬਾਪੂ, ਫੇਰ ਵੀ ਯਾਦ ਤਾਂ ਆਉਂਦੀ ਹੈ, ਕਦੇ ਕਦੇ ਮਨ ਤੇ ਚੜ ਜਾਂਦੀ ਹੈ। ਉਹਦੀ ਯਾਦ ਆਉਂਦੀ ਸੀ ਤਾਂ ਹੀ ਮੈਂ ਇੱਥੇ ਆ ਗਈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭੈਣੇ।
ਮੰਮਾ, ਤੂੰ ਸਾਨੂੰ ਲੈਣ ਤਾਂ ਆਇਆ ਨਹੀਂ, ਮੈਂ ਥੱਕ ਗਿਆ।
ਹੋਰ ਵੀਰੇ, ਤੁਸੀਂ ਲੈਣ ਹੀ ਨਹੀਂ ਆਏ। ਮੈਂ ਤੁਹਾਨੂੰ ਫੋਨ ਵੀ ਕੀਤਾ ਸੀ, ਤੁਸੀਂ ਫੋਨ ਨਹੀਂ ਚੱਕਿਆ। ਇਹ ਕਹਿੰਦਾ ਮੈਂ ਥੱਕ ਗਿਆ, ਮੈਥੋਂ ਤੁਰਿਆ ਨਹੀਂ ਜਾਂਦਾ।
ਉਹਦਾ ਭੈਣੇ ਮੈਨੂੰ ਕੋਈ ਮੁੰਡਾ ਲੈ ਗਿਆ ਨਾਲ ਚੜਾ ਕੇ, ਮੈਂ ਉਹਦੇ ਨਾਲ ਵਗ ਗਿਆ। ਫੋਨ ਮੈਂ ਘਰੇ ਚਾਰਜ ਲਾ ਗਿਆ ਸੀਗਾ।
ਅੱਛਾ ਬਾਈ, ਚੱਲ ਕੋਈ ਨਾ।
ਚਲ ਆ ਜਾਓ, ਆਪਾਂ ਅੰਦਰ ਬੈਠਦੇ ਆਂ, ਚਾਹ ਪਾਣੀ ਪੀਨੇ। ਆ ਜਾ ਬਾਪੂ, ਤੂੰ ਵੀ ਅੰਦਰ ਹੀ ਆ ਜਾ।
ਚੱਲ ਪੁੱਤ ਆ ਜਾ।
ਆ ਜਾ, ਆ ਜਾ, ਆ ਚੱਲੀਏ।
ਚੱਲ ਭਾਈ ਚੱਲ, ਕੋਈ ਨੀ।
ਇਧਰ ਅੰਦਰ ਕਿੱਧਰ ਜਾਂਦੇ ਹੋ ਜੀ? ਪੋਚੇ ਲਾਏ ਨੇ ਹਜੇ, ਉਹ ਗਿੱਲੇ ਨੇਗੇ।
ਓਏ ਐਂ ਕੀ ਹੁੰਦਾ ਤੇਰੇ ਪੋਚਿਆਂ ਨੂੰ? ਕੁਝ ਨਹੀਂ ਹੁੰਦਾ। ਗਗਨ ਨੂੰ ਤੂੰ ਬਾਹਰ ਹੀ ਬਾਹਰ ਰੱਖਿਆ ਹੈਗਾ।
ਫੇਰ ਕੀ ਹੋ ਗਿਆ ਜੇ ਇਹਨੂੰ ਬਾਹਰ ਬਿਠਾਇਆ ਤਾਂ? ਲਿਆਉਣੀ ਆ ਮੈਂ ਚਾਹ ਬਣਾ ਕੇ, ਹਜੇ ਪੋਚੇ ਗਿੱਲੇ ਨੇ, ਬਾਹਰ ਹੀ ਬਹਿ ਜਾਓ।
ਚਲੋ ਗਗਨ, ਆਪਾਂ ਥੋੜਾ ਟਾਈਮ ਬਾਹਰ ਹੀ ਬਹਿ ਜਾਂਦੇ ਹੈਗੇ।
ਉਰੀ ਬਹਿ ਜਾਓ ਸ਼ੇਰਾ। ਆਹ।
ਵੀਰਪਾਲ, ਤੂੰ ਆ ਕੀ ਕੀਤਾ ਯਾਰ? ਗਗਨ ਨੂੰ ਅੰਦਰ ਕਿਉਂ ਨਹੀਂ ਆਉਣ ਦਿੱਤਾ?
ਮੈਂ ਤੁਹਾਨੂੰ ਕਹਿ ਇੱਕ ਵਾਰੀ ਦੱਸੂਗੀ ਜੀ, ਦੱਸ ਤਾਂ ਦਿੱਤਾ ਵੀ ਪੋਚੇ ਲਾਏ ਹੋਏ ਨੇ, ਗਿੱਲਾ ਗਾ।
ਵੀਰਪਾਲ, ਤੂੰ ਇਹ ਚੰਗਾ ਨਹੀਂ ਕਰ ਰਹੀ ਮੇਰੀ ਭੈਣ ਨਾਲ।
ਚੰਗਾ ਕਰਨ ਨੂੰ ਮੈਂ ਕੀ ਉਹਦੇ ਗੋਲੀ ਮਾਰੀ ਐ? ਚਾਹ ਬਣਾਈ ਜਾਨੀ ਆ ਉਹਦੇ ਖਾਤਰ, ਝੁਲਸ ਦੂੰਗੀ ਉਹਦਾ ਮੱਥਾ।
ਚੰਗਾ ਯਾਰ, ਆ ਸਮੋਸੇ ਦੇ ਦੀ ਚਾਹ ਨਾਲ, ਆ ਮੈਂ ਲਿਆ ਕੇ ਰੱਖੇ ਸੀਗੇ।
ਕੋਈ ਨਾ, ਉਹ ਕਿਹੜਾ ਹੁਣੇ ਮੁੜ ਜੂਗੀ? ਐਡਾ ਲਫਾਫਾ ਲਿਆਈ ਹੈਗੀ ਕੱਪੜਿਆਂ ਦਾ ਭਰ ਕੇ, ਪਤਾ ਹੀ ਨਹੀਂ ਕਹਿ ਕਿ ਦਿਨ ਰੋਡੀ ਲੱਗੂਗੀ।
ਵੀਰਪਾਲ, ਤੂੰ ਮਾੜਾ ਮੂੰਹ ਸੰਭਾਲ ਕੇ ਬੋਲ, ਬਾਲਾ ਨਹੀਂ ਬੋਲੀ ਜਾਂਦੀ ਤੂੰ, ਭੈਣ ਹੈ ਮੇਰੀ ਉਹ।
ਕੋਈ ਨਾ, ਉਹਨੂੰ ਮੈਂ ਹੁਣ ਨਾ ਚਾਹ ਦੇ ਦੂੰਗੀ, ਜੇ ਉਹਨੇ ਰੋਟੀ ਡੱਫਣੀ ਹੋਈ ਤਾਂ ਡੱਫ ਲੂਗੀ। ਦੁਪਹਿਰ ਦੀ ਚਾਹ ਨਾਲ ਸਮੋਸੇ ਦੇ ਦੂੰਗੀ, ਤੇ ਨਹੀਂ ਮੈਨੂੰ ਲੰਗਰ ਥੱਪਣਾ ਪਊ ਉਹਦੇ ਖਾਤਰ।
ਤੂੰ ਐਂ ਕਰ ਯਾਰ, ਆਪਣੀ ਰਸੋਈ ਤਾਂ ਹੁਣ ਪਰੇ ਹੈਗੀ, ਉਹਦਾ ਪੋਚਾ ਤਾਂ ਪਹਿਲਾਂ ਲਾਇਆ ਹੋਊਗਾ, ਉਹ ਤਾਂ ਸੁੱਕ ਗਈ ਹੋਊ। ਜਾਂ ਚਾਹ ਬਣਾ ਕੇ ਲਿਆ ਉਹਨਾਂ ਵਾਸਤੇ, ਨਾਲ ਸਮੋਸੇ ਲਿਆਈ ਨਾਲ।
ਲਿਆਉਂਗੀ ਸਮੋਸੇ ਉਹਦੇ ਖਾਤਰ, ਦੇਖਦਾ ਜਾਈ, ਸਮੋਸਿਆਂ ਨਾਲ ਹੀ ਪੀਊ ਚਾਹ ਉਹ। ਜਾਨ ਲੈ ਰੱਖੀ ਹੈਗੀ।
ਗਗਨਾ, ਬਦਲੀ ਹੋ ਗਈ Gogi ਦੀ ਭਾਈ? ਬਾਹਲਾ ਭੱਜੇ ਜੇ ਫਿਰਦੇ ਸੀਗੇ ਤੁਸੀਂ।
ਨਾ ਹੋਈ ਨਹੀਂ ਵੀਰੇ, ਹਜੇ ਤਾਂ ਉੱਥੇ ਹੀ ਨੇਗੇ।
ਆ ਲੈ ਗਗਨ ਚਾਹ, ਆ ਲੋ।
ਬਾਪੂ ਜੀ ਨੂੰ ਵੀ ਦੇ ਦੇ ਉਧਰ।
ਆ ਲੋ ਆਪੀ। ਗਗਨ, ਆਹ ਲਿਫਾਫੇ 'ਚ ਕੀ ਹੈਗਾ?
ਇਹ ਤਾਂ ਭਾਬੀ ਕੱਪੜੇ ਨੇ ਮੇਰੇ, ਮੈਂ ਰਹੂੰਗੀ 2 ਦਿਨ। ਇਹਨੂੰ ਮੁੰਡੇ ਨੂੰ ਛੁੱਟੀਆਂ ਸੀਗੀਆਂ ਤੇ ਨਾਲੇ ਮੈਂ ਵਿਹਲੀ ਸੀਗੀ।
ਤੂੰ ਤਾਂ ਬੇਲੀ ਹੀ ਹੁੰਨੀ ਐ, ਅੱਗੇ ਇਹ ਵੀ ਦੇਖਣਾ ਚਾਹੀਦਾ ਹੈ ਵੀ ਅੱਗੇ ਵਾਲਾ ਬੇਲਾ ਕਿ ਨਾ। ਚੰਗਾ, ਪੀ ਲੋ ਚਾਹ।
ਤੈਨੂੰ ਤਾਂ ਪਤਾ ਹੀ ਹੈ ਭੈਣੇ ਇਹਦੇ ਸੁਭਾਅ ਦਾ, ਇਹ ਸਾਰਾ ਦਿਨ ਹੀ ਖਿਜੀ ਰਹਿੰਦੀ ਹੈਗੀ।
ਮੈਂ ਤਾਂ ਵੀਰੇ ਤਾਂ ਆ ਗਈ, ਮੇਰੀ ਸੱਸ ਕਹਿੰਦੀ ਚੱਲ 2 ਦਿਨ ਪੇਕੀ ਲਾਇਆ, ਤੇਰਾ ਮਨ ਹੋਰ ਹੋ ਜਾਊਗਾ। ਮੈਨੂੰ ਮਾਂ ਦੀ ਬਾਹਲੀ ਯਾਦ ਆਉਂਦੀ ਸੀ, ਹੁਣ ਇੱਥੇ ਆ ਕੇ ਮੈਨੂੰ ਐਂ ਲੱਗਦਾ ਜਿਵੇਂ ਮੈਂ ਮਾਂ ਕੋਲੇ ਆ ਗਈ ਹੋਵਾਂ। ਇਹ ਘਰ ਦੇ ਹਰ ਕੋਨੇ 'ਚ ਮੈਨੂੰ ਮਾਂ ਨਜ਼ਰ ਆਉਂਦੀ ਹੈ।
ਤੂੰ ਰੋ ਨਾ ਭੈਣੇ, ਤੇਰਾ ਆਪਣਾ ਘਰ ਹੈ, ਤੂੰ ਜਿੰਨਾ ਚਿਰ ਮਰਜ਼ੀ ਰਹਿ। ਭੈਣੇ, ਤੂੰ ਤੇ ਬਾਪੂ ਬਹਿ ਕੇ ਗੱਲਾਂ ਕਰੋ। ਮੇਰੇ ਪੁੱਤ ਵਾਸਤੇ ਕੀ ਲੈ ਕੇ ਆਵਾਂ, ਕੀ ਖਾਊਗਾ?
ਮਾਮਾ ਕੁਰਕੁਰੇ ਖਾਊਂਗਾ।
ਚੰਗਾ, ਲੈ ਕੇ ਆਉਣਾ ਪੁੱਤ ਮੈਂ। ਚੰਗਾ। ਵੀਰਪਾਲ ਨੇ ਨਾ ਯਾਰ ਮੇਰੀ ਗੱਲ ਮੰਨੀ ਨਹੀਂ ਹੈਗੀ। ਮੈਂ ਸਮੋਸੇ ਲੈ ਕੇ ਆਇਆ ਸੀ, ਜੇ ਚਾਹ ਨਾਲ ਸਮੋਸੇ ਦੇਣ ਦੀ ਆਈ ਕੁੜੀ ਨੂੰ ਕਿੱਡੀ ਗੱਲ ਸੀਗੀ, ਕਿੰਨੀ ਖੁਸ਼ ਹੁੰਦੀ ਉਹ ਵਿਚਾਰੀ। ਪਿਛਲੇ ਪੈਰ ਰੋਟੀਆਂ ਪਕਾਉਣ ਦੀ ਮਾਰੀ ਨਾ ਹੁਣ ਸਮੋਸੇ ਨਹੀਂ ਦਿੱਤੇ ਵੀ ਪਿਛਲੇ ਪੈਰ ਸਮੋਸੇ ਦੇਊਂਗੀ। ਚੱਲ।
ਹੋਰ ਭਾਈ, ਕਿੰਨਵੀਂ ਚ ਹੋ ਗਿਆ ਇਹ?
ਇਹ ਸੈਕਿੰਡ 'ਚ ਹੋ ਗਿਆ ਬਾਪੂ।
ਸੈਕਿੰਡ ਕਿਵੇਂ?
ਦੂਜੀ 'ਚ ਹੋ ਗਿਆ, ਦੂਜੀ 'ਚ।
ਤੇ ਦੂਜੀ ਚ ਹੋ ਗਿਆ।
ਭਾਬੀ ਬਹਿ ਜਾ 10 ਮਿੰਟ, ਗੱਲਾਂ ਬਾਤਾਂ ਕਰ ਲੈ, ਮੈਂ ਕਦੋਂ ਦੀ ਆਈ ਆਂ, ਤੂੰ ਤਾਂ ਕੰਮ ਹੀ ਕਰੀ ਜਾਨੀ ਐ।
ਮੈਂ ਤੇਰੇ ਜਿੰਨੀ ਬੇਲੀ ਨਹੀਂ ਹੈਗੀ, ਮੈਨੂੰ 100 ਧੰਦੇ ਨੇ, ਸਾਲ ਹੋ ਗਿਆ ਮੈਨੂੰ ਪੇਕੇ ਗਈ ਨੂੰ। ਤੂੰ ਤਾਂ ਕਰਮਾਂ ਵਾਲੀ ਐ ਜਿਹੜੀ ਤੀਜੇ ਦਿਨੋਂ ਪੇਕੇ ਆ ਜਾਣੀ ਹੈਗੀ।
ਲੈ ਪੁੱਤ, ਆ ਖਾ ਲੈ। ਹੋਰ ਭਈ ਗਗਨਾ, ਤੇਰੀ ਸੱਸ ਠੀਕ ਹੈਗੀ?
ਹਾਂ ਠੀਕ ਹੈ ਵੀਰੇ, ਉਹੀ ਕਹਿੰਦੀ ਸੀ, ਕਹਿੰਦੀ ਚੱਲ ਜਾਇਆ 2 ਦਿਨ।
ਚੱਲ ਵਧੀਆ ਹੋ ਗਿਆ ਆ ਗਈ।
ਹੋਰ ਵੀਰੇ ਬਾਪੂ ਦਾ ਨਾ ਖਿਆਲ ਰੱਖਿਆ ਕਰੋ, ਦੇਖ ਲੈ ਕਿੰਨੀ ਸੱਟ ਖਾ ਲਈ। ਮਾਂ ਤਾਂ ਚਲੀ ਗਈ, ਹੁਣ ਤਾਂ ਆਪਣੇ ਕੋਲੇ ਬਾਪੂ ਹੀ ਰਹਿ ਗਿਆ, ਇਹਦਾ ਧਿਆਨ ਰੱਖਿਆ ਕਰ, ਇਹਨੂੰ ਰੋਟੀ ਪਾਣੀ ਟਾਈਮ ਤੇ ਦਿਆ ਕਰੋ।
ਹਾਂ ਭੈਣੇ, ਤੂੰ ਫਿਕਰ ਨਾ ਕਰਿਆ ਕਰ, ਬਾਪੂ ਨਾ ਰੋਟੀ ਪਾਣੀ ਪੂਰਾ ਟਾਈਮ ਤੇ ਮਿਲਦਾ ਹੈਗਾ, ਪੂਰਾ ਖਿਆਲ ਰੱਖਦੇ ਆ। ਬਾਪੂ ਤੇਰੇ ਕੋਲ ਹੀ ਬੈਠਾ ਹੈ, ਭਾਵੇਂ ਪੁੱਛ ਲੈ।
ਨਾ ਨਾ ਪੁੱਤ, ਉਹ ਤਾਂ ਤੂੰ ਸੋਚ ਨਾ ਕਰ, ਉਹ ਤਾਂ ਮੈਂ ਆਪ ਹੀ ਡਿੱਗ ਗਿਆ ਆਪਦੀ ਗਲਤੀ ਨਾਲ। ਰੋਟੀ ਪਾਣੀ ਤਾਂ ਮੈਨੂੰ ਸਾਰਾ ਵਧੀਆ ਮਿਲਦਾ, ਕੁਛ ਨਹੀਂ ਹੁੰਦਾ ਗਾ।
ਭੈਣੇ, ਬਾਪੂ ਕਿਹੜਾ ਟਿਕਦਾ ਹੈਗਾ, ਸਾਰਾ ਦਿਨ ਹੀ ਤੁਰਿਆ ਫਿਰਦਾ ਤੇ ਲੱਕੇ ਡਿੱਗ ਪਿਆ। ਹੁਣ ਤਾਂ ਅਸੀਂ ਇਹਦੀ ਪੂਰੀ ਨਿਗਾਹ ਰੱਖ ਦਿਆਂਗੇ। ਚੱਲ ਮੈਂ ਨਾ ਅੰਦਰ ਜਾ ਕੇ ਦੇਖਦਾ ਵੀ ਵੀਰਪਾਲ ਕੀ ਕਰੀ ਜਾਂਦੀ ਹੈਗੀ।
ਕੀ ਕਰੀ ਜਾਂਦੇ ਆ ਵੀਰਪਾਲ?
ਕੀ ਕਰਨਾ ਸੀ ਜੀ, ਸ਼ੈਂਕ ਭਾਂਡਿਆਂ ਦਾ ਭਰਿਆ ਪਿਆਗਾ, ਭਾਂਡੇ ਮਾਂਜਣ ਲੱਗਦੀ ਸੀਗੀ। ਜਦੋਂ ਉਦੋਂ ਮਾਂਜਣ ਲੱਗਦੀ ਸੀ, ਬਾਪੂ ਜੀ ਬਾਹਰੋਂ ਬਾਜਾਂ ਦੇਣ ਲੱਗ ਗਿਆ, ਭਾਈ ਵੀਰਪਾਲ ਗਗਨ ਆਈ ਆ ਬਾਹਰ ਆ ਜਾ, ਭਾਈ ਵੀਰਪਾਲ ਗਗਨ ਆਈ ਆ ਬਾਹਰ ਆ ਜਾ, ਬਾਜਾਂ ਤੇ ਬਾਜਾਂ।
ਉਹ ਫਿਰ ਬਾਪੂ ਨੇ ਤਾਂ ਆਵਾਜ਼ ਮਾਰਨੀ ਸੀ, ਤੈਨੂੰ ਕਿਹੜਾ ਅੰਦਰ ਪਤਾ ਲੱਗਦਾ ਸੀਗਾ ਫਿਰ?
ਫਿਰ ਐ ਕਿਹੜਾ ਉਹ ਮਹਾਰਾਣੀ ਉਤਰੀ ਸੀ, ਕੋਈ ਨਾ ਮੈਂ ਵਗ ਜਾਂਦੀ, ਐਡੀ ਕੀ ਗੱਲ ਸੀਗੀ। ਫਿਰ ਹਜੇ ਐ ਨਹੀਂ ਪਤਾ ਦੁਪਹਿਰੇ ਰੋਟੀ ਮੰਗਣ ਬਹਿ ਜਾਣਾ, ਹਜੇ ਤੁਹਾਡੀ ਭੈਣ ਖਾਤਰ ਖਾਣਾ ਦਾਣਾ ਤਿਆਰ ਕਰਨਾ ਪਊ ਫਿਰ ਮੈਨੂੰ।
ਬਾਪੂ, ਭਾਬੀ ਦਾ ਸੁਭਾਅ ਕਿਵੇਂ ਰਹਿੰਦਾ ਤੇਰੇ ਨਾਲ? ਤੈਨੂੰ ਦੇ ਦਿੰਦੀ ਆ ਰੋਟੀ ਪਾਣੀ ਟਾਈਮ ਤੇ? ਮੈਨੂੰ ਤਾਂ ਲੱਗਦਾ ਤੈਨੂੰ ਰੋਟੀ ਦਿੰਦੀ ਨਹੀਂ ਉਹ ਟਾਈਮ ਤੇ।
ਉਹ ਨਾ ਨਾ ਸ਼ੇਰਾ, ਤੂੰ ਫਿਕਰ ਨਾ ਕਰ ਇਹ ਗੱਲ ਦੀ, ਮੈਨੂੰ ਰੋਟੀ ਪਾਣੀ ਸਾਰਾ ਕੁਛ ਜਮਾਂ ਐਨ ਟਾਈਮ ਤੇ ਮਿਲਦਾ, ਸੋਚ ਨਾ ਕਰ।
ਜਦੋਂ ਦੀ ਮੈਂ ਆਈ ਹਾਂ ਉਦੋਂ ਦੀ ਵੀ ਔਖੀ ਜਿਹੀ ਹੋਈ ਫਿਰਦੀ ਆ, ਨਾਲੇ ਕਿਵੇਂ ਬੋਲੀ ਜਾਂਦੀ ਆ।
ਉਹ ਪੁੱਤ ਕਈ ਵਾਰੀ ਊਂ ਹੀ ਖਿੱਝ ਜਾਂਦੀ ਹੈਗੀ, ਵਿਚਾਰੀ ਨੂੰ ਕੰਮ ਧੰਦਾ ਰਹਿੰਦਾ ਨਾ ਸਾਰਾ, ਤਾਂ ਕਰਕੇ ਲੱਗਦਾ।
ਇੰਨਾ ਵੀ ਕੀ ਖਿਜਣਾ ਹੋਇਆ ਬਾਪੂ ਵੀ ਕਿਸੇ ਨੂੰ ਆਏ ਕੋਲੇ 2 ਮਿੰਟ ਬੈਠੇ ਵੀ ਨਾ। ਤੂੰ ਮੈਨੂੰ ਸੱਚ ਦੱਸ ਦੇ, ਜੇ ਤੂੰ ਔਖਾ ਤਾਂ ਤੂੰ ਮੇਰੇ ਨਾਲ ਚੱਲ।
ਉਹ ਨਾ ਨਾ ਸ਼ੇਰਾ, ਤੂੰ ਇਹੋ ਜਿਹੀ ਗੱਲ ਨਾ ਕਰ, ਨਾਲ ਜਾਣ ਨੂੰ ਕੀ ਹੋਇਆ, ਮੈਨੂੰ ਉਰੇ ਵਧੀਆ ਰੋਟੀ ਟੁੱਕ ਸਾਰਾ ਕੁਛ ਮਿਲਦਾ। ਉਹ ਤਾਂ ਊਂ ਹੀ ਕਿਤੇ ਦਿਮਾਗ 'ਤੇ ਕੋਈ ਹੋਰ ਰੀਲ ਚੜ੍ਹ ਜਾਂਦੀ ਹੈਗੀ, ਐਂ ਹੋ ਜਾਂਦੀ ਹੈ ਕਈ ਕਈ ਵਾਰ। ਕੋਈ ਗੱਲ ਨਹੀਂ, ਠੀਕ ਆ ਸਾਰਾ ਕੁਛ।
ਮੰਮੀ, ਮੈਨੂੰ ਮਿਰਚ ਲੱਗਦੀ ਹੈ, ਪਾਣੀ ਪੀਣਾ।
ਹਾਂ ਪੁੱਤ, ਮੈਂ ਤੈਨੂੰ ਪਾਣੀ ਲਿਆ ਕੇ ਦਿੰਨੀ ਆ ਅੰਦਰੋਂ।
ਮੂੰਹ ਬਚ ਗਿਆ ਓਏ।
ਮੈਂ ਤਾਂ ਐਂ ਕਹਿੰਦਾ ਸੀ ਸਮੋਸੇ ਦੇ ਦੀ ਹੁਣ ਉਹਨਾਂ ਨੂੰ ਚਾਹ ਨਾਲ, ਨਹੀਂ ਠੰਡੇ ਹੋ ਜਾਣਗੇ।
ਕੋਈ ਨਾ ਦੇ ਦੂੰਗੀ ਸਮੋਸੇ ਵੀ, ਜੇ ਤੁਹਾਨੂੰ ਕਹਿ ਤਾਂ ਦਿੱਤਾ ਵੀ ਦੁਪਹਿਰਾ ਹੀ ਚਾਹ ਨਾਲ ਦੇ ਦੂੰਗੀ। ਤੀਜੇ ਦਿਨ ਆ ਜਾਂਦੀ ਹੈ ਝੋਲਾ ਚੱਕ ਕੇ, ਉੱਤੋਂ ਤੁਸੀਂ ਮਿੰਟ ਲਾਉਣੇ ਹੋ ਖਰਚਾ ਕਰਨ ਨੂੰ। ਹੁਣ ਤਾਂ ਸਮੋਸੇ ਲਿਆਇਓ, ਜਾਂਦੀ ਨੂੰ ਪੈਸੇ ਦੇ ਦਿਓ। ਪਹਿਲਾਂ ਇੱਕ ਬੈਗ ਲੈ ਕੇ ਆਉਂਦੀ ਸੀ ਤੇਰੀ ਮਾਂ ਨਾ, ਜਾਂਦੀ ਦੇ ਚਾਰ ਚਾਰ ਬੈਗ ਕਰਕੇ ਤੋਰਦੀ ਸੀਗੀ। ਹੁਣ ਵੀ ਉਹਨੂੰ ਐਂ ਹੈਗਾ ਵੀ ਉਹਨੇ ਚਾਰ ਚਾਰ ਬੈਗ ਲੈ ਕੇ ਆਵਾਂ ਮੈਂ।
ਵੀਰਪਾਲ, ਕੀ ਹੋਇਆ ਤੇਰੇ ਦਿਮਾਗ ਨੂੰ? ਤੇਰਾ ਦਿਮਾਗ ਠੀਕ ਹੈ? ਉਹਨੂੰ ਮਾਂ ਦੀ ਯਾਦ ਆਉਂਦੀ ਸੀ ਵਿਚਾਰੀ ਨੂੰ, ਤਾਂ ਆਈ ਹੈ। ਤੂੰ ਪੁੱਠਾ ਸਿੱਧਾ ਬੋਲੀ ਨਹੀਂ ਹੈ, ਮਾੜਾ ਮੋਟਾ ਦਿਮਾਗ ਤੋਂ ਕੰਮ ਲੈ ਲੈ।
ਨਾ ਫਿਰ ਇੱਥੇ ਉਹਦੀ ਮਾਂ ਬੈਠੀ ਹੈਗੀ ਵੀ ਉਹਨੂੰ ਯਾਦ ਆਉਣੋਂ ਹਟ ਜੂਗੀ? ਲੈ ਕੇ ਮੁੰਡੇ ਨੂੰ ਆ ਗਈ, ਕਹਿੰਦੀ ਛੁੱਟੀਆਂ ਨਹੀਂ ਗਈਆਂ। ਹੁਣ ਤਾਂ ਤੁਸੀਂ ਸਮੋਸੇ ਲੈ ਕੇ ਆਏ ਹੋ, ਸ਼ਾਮ ਨੂੰ ਸਬਜ਼ੀਆਂ ਲਿਆਉਂਗੇ। ਹਰੇਕ ਵਾਰੀ ਨਾ ਖਾਲੀ ਝੋਲਾ ਲੈ ਕੇ ਆਉਂਦੀ ਹੈ, ਭਰ ਕੇ ਤੁਰ ਜਾਂਦੀ ਹੈ।
ਕੀ ਦੇ ਦੇਂਗੀ ਤੂੰ ਵਿਚਾਰੀ ਨੂੰ ਉਹਨੂੰ? ਕੀ ਤੈਥੋਂ ਲਈ ਜਾਊਗੀ? ਕੀ ਤੂੰ ਦੇਣ ਵਾਲੀ ਹੈ? ਚਾਹ ਪਾਣੀ ਤਾਂ ਤੂੰ ਚੱਜ ਨਾਲ ਪਿਆ ਨਹੀਂ ਸਕੀ ਉਹਨੂੰ, ਹੋਰ ਤੂੰ ਕੀ ਦੇ ਦੇਂਗੀ ਉਹਨੂੰ?
ਤੁਸੀਂ ਤਾਂ ਨਾ ਮੇਰੀ ਕਦੇ ਕਦਰ ਹੀ ਨਹੀਂ ਕੀਤੀ, ਮੈਂ ਕਿੰਨੀ ਕਰੀ ਜਾਵਾਂ। ਇਹ ਤੀਜੇ ਦਿਨੋਂ ਆ ਜਾਂਦੀ ਹੈ ਝੋਲਾ ਚੱਕ ਕੇ। ਇਹਦੇ ਸਹੁਰੇ ਨਹੀਂ ਰੋਕਦੇ ਵੀ ਭਾਈ ਤੂੰ ਤੀਜੇ ਦਿਨੋਂ ਝੋਲਾ ਚੱਕ ਕੇ ਵਗ ਜਾਨੀ ਹੈ?
ਪੇਕੇ ਤਾਂ ਤੂੰ ਵੀ ਭੱਜੀ ਜਾਵੇਂ, ਆਪਣੇ ਸਰਦਾ ਨਹੀਂ ਕੋਈ ਰੋਟੀ ਪਾਣੀ ਬਣਾਉਣ ਵਾਲਾ ਹੈ ਨਹੀਂਗਾ। ਉਹਦੇ ਪੇਕੇ ਸਰਦਾ ਹੈ। ਇੱਕ ਉਹਦੀ ਮਾਂ ਦੀ ਤਾਜ਼ੀ ਤਾਜ਼ੀ ਮੌਤ ਹੋਈ ਹੈ, ਪੇਕੇ ਆ ਗਈ, ਉਹਦਾ 2 ਦਿਨ ਮਨ ਹੌਲਾ ਹੋ ਗਿਆ, ਫੇਰ ਕੀ ਹੋ ਗਿਆ?
ਵੱਡਾ ਭੈਣ ਦਾ ਹੇਜੀ।
ਪੁੱਤ ਹਟ ਜਾ, ਇਹਦੇ 'ਚ ਮਿਰਚ ਹੈ, ਤੂੰ ਖਾ ਨਾ, ਰਹਿਣ ਦੇ ਬਸ।
ਗਗਨ, ਜੇ ਤੂੰ ਪਹਿਲਾਂ ਦੱਸ ਦਿੰਦੀ ਭਾਈ, ਤੈਨੂੰ ਖੋਆ ਕੱਢ ਕੇ ਦੇ ਦਿੰਦੇ ਵੀ ਮੈਂ 2 ਦਿਨ ਰਹੂੰਗੀ।
ਖੋਆ ਕਿੱਥੋਂ ਕੱਢ ਦਾਂਗੇ ਜੀ, ਮੱਝਾਂ ਤਾਂ 1.5-1.5 ਕਿਲੋ ਦੁੱਧ ਦਿੰਦੀਆਂ ਨੇਗੀਆਂ। ਤੁਸੀਂ ਐਂ ਕਰੋ, ਜਾਂਦੀ ਨੂੰ ਨਾ ਪਤੀਸੇ ਦਾ ਡੱਬਾ ਲੈ ਕੇ ਦੇ ਦਿਓ ਇੱਕ।
ਕੋਈ ਨਾ ਵੀਰੇ, ਮੈਨੂੰ ਖੋਆ ਨਹੀਂ ਚਾਹੀਦਾ, ਨਾ ਮੈਨੂੰ ਪਤੀਸੇ ਦਾ ਡੱਬਾ ਚਾਹੀਦਾ। ਸੁੱਖ ਨਾਲ ਰੱਬ ਨੇ ਸਭ ਕੁਝ ਦਿੱਤਾ ਕਰੇ, ਖੋਆ ਅਸੀਂ ਆਪ ਹੀ ਕੱਢ ਲਾਂਗੇ।
ਮੰਮੀ, ਮੈਨੂੰ ਭੁੱਖ ਲੱਗੀ ਆ।
ਕੋਈ ਨਾ ਪੁੱਤ, ਆਪਾਂ ਚੱਲਦੇ ਆਂ, ਮੈਂ ਤੈਨੂੰ ਰਾਹ 'ਚ ਕੁਝ ਖਾਣ ਨੂੰ ਦਵਾ ਦੂੰਗੀ।
ਜਾਂ ਵੀਰਪਾਲ, ਇਹਨਾਂ ਨੂੰ ਸਮੋਸੇ ਲਿਆ ਦੇ, ਖਾ ਲੈਣਗੇ।
ਕੋਈ ਨਾ, ਲਿਆ ਦਿੰਨੀ ਹੈ ਜੀ, ਦੁਪਹਿਰ ਦੀ ਚਾਹ ਨਾਲ ਖਾ ਲੈਣਗੇ।
ਨਹੀਂ ਵੀਰੇ, ਤੁਸੀਂ ਖਾ ਲਿਓ ਸਮੋਸੇ, ਮੈਂ ਤਾਂ ਜਾਣਾ ਹੈ। ਮੈਨੂੰ ਤਾਂ ਫੋਨ ਆ ਗਿਆ ਵੀ ਸ਼ਾਮ ਨੂੰ ਹੀ ਮੁੜ ਆਈ, ਮੰਮੀ ਦਾ ਬੀਪੀ ਵਾਲਾ ਵੱਧ ਗਿਆ, ਮੈਨੂੰ ਤਾਂ ਜਾਣਾ ਪੈਣਾਗਾ।
ਪਰ ਭੈਣੇ, ਤੂੰ ਤਾਂ 2 ਦਿਨ ਰਹਿ ਕੇ ਜਾਣਾ ਸੀਗਾ।
ਬਸ ਵੀਰੇ, ਮੈਂ ਹੁਣ ਚੱਲਦੀ ਆਂ। ਬਸ ਥੋੜਾ ਟਾਈਮ ਇੱਥੇ ਆ ਗਈ, ਐਂ ਲੱਗਿਆ ਜਿਵੇਂ ਮੈਂ ਆਪਦੀ ਮਾਂ ਨੂੰ ਮਿਲਣੀ ਹੁੰਦੀ ਆ। ਬਸ ਹੁਣ ਮੈਂ ਜਾਨੀ ਆ, ਜੇ ਕਦੇ ਤੇਰਾ ਟਾਈਮ ਲੱਗਿਆ ਕਰੂਗਾ ਤਾਂ ਮੈਨੂੰ ਮਿਲਣ ਆ ਜਾਇਆ ਕਰੀ।
ਤੂੰ ਥੋੜਾ ਟਾਈਮ ਰੁਕ ਜਾ ਭੈਣੇ, ਮੈਂ ਤੇਰੇ ਵਾਸਤੇ ਕੁਝ ਲੈ ਕੇ ਆਇਆ ਸੀ।
ਨਹੀਂ ਵੀਰੇ, ਬਸ ਮੈਨੂੰ ਕੁਝ ਨਹੀਂ ਚਾਹੀਦਾ, ਹੁਣ ਮੈਂ ਆਪਦੇ ਘਰ ਜਾਨੀ ਆ। ਚੱਲ ਆ ਜਾ ਪੁੱਤ, ਚੱਲੀਏ। ਨਾਲੇ ਵੀਰੇ, ਕੁੜੀਆਂ ਆਪਦੇ ਪੇਕੇ ਘਰ ਝੋਲੇ ਭਰ ਕੇ ਸਮਾਨ ਲੈਣ ਨਹੀਂ, ਝੋਲੇ ਭਰ ਕੇ ਪਿਆਰ ਲੈਣ ਆਉਂਦੀਆਂ ਹੁੰਦੀਆਂ ਨੇ, ਪਰ ਮੇਰੇ ਵਰਗੀ ਬਦਨਸੀਬ ਦੇ ਕਰਮਾਂ ਵਿੱਚ ਤਾਂ ਇਹ ਵੀ ਨਹੀਂ ਸੀ। ਚੰਗਾ ਬਾਪੂ, ਆਪਣਾ ਖਿਆਲ ਰੱਖੀ। ਚੰਗਾ ਵੀਰੇ, ਚੱਲ ਪੁੱਤ।
ਭਾਬੀਆਂ ਨੱਕ ਬੁੱਲ ਵੱਟਦੀਆਂ ਨੇ ਤੇ ਵੀਰੇ ਬੇਬਸ ਲੱਗਦੇ ਨੇ। ਬੁੱਢੇ ਬਾਪ ਦੇ ਅਥਰੂ ਮਾਏ ਅੰਦਰ ਅੰਦਰ ਵਗਦੇ ਨੇ। ਉਹੀ ਘਰ ਹੈ ਉਹੀ ਵੇਲਾ, ਉਹੀ ਘਰ ਹੈ ਉਹੀ ਵੇਲਾ, ਕਾਹਦਾ ਮਾਣ ਭਰਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਲੱਗੀ ਸਾਡੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ ਤੇ ਆਉਣ ਵਾਲੀਆਂ ਵੀਡੀਓ ਨੂੰ ਵੀ ਐਂ ਪਿਆਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜਰੂਰ ਕਰਿਆ ਕਰੋ। ਤੇ ਹੁਣ ਵਾਰੀ ਹੈ ਉਹਨਾਂ ਦੀ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਦਲਜੀਤ ਕੌਰ USA, Jaswant Singh Bahadarpur, Jagtar Singh Chakbhai, Veerpal Kotfatta, Jarnail Bhattal, Gurjeet Jogewal, Swaranjit Kaur, Jagdeep Mann, Gurjeet Patiala, Harnaib. ਇਹ ਉਹਨਾਂ ਦੇ ਨਾਂ ਸੀਗੇ ਜੀ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਤੁਸੀਂ ਵੀ ਐਂ ਕਮੈਂਟ ਕਰਦੇ ਰਹੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਕਰਦੇ ਰਹੋ ਤੇ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।